ਜਦੋਂ ਇੱਥੇ ਕਰਨ ਲੱਗਣਗੇ ਸਿਲੰਡਰ ਵੀ ਚੁੱਕ ਲਾਂਗੀ।
ਹਾਏ ਚਮਟੀ, ਤੇਰੇ ਵੱਜੇ ਕਦੇ? ਬਾਰਾਂ ਹਜ਼ਾਰ ਦੀ ਚਲਾਕੀਆਂ। ਹਾਂਜੀ
ਲੈ ਦੱਸ,
ਬਾਈ, ਇਹ ਪੜ੍ਹੇ ਲਿਖੇ ਉਹ ਅਮਨ ਦਾ ਵਿਆਹ ਤੇ ਖਰਚਾ ਹੋ ਰਿਹਾ ਸਾਡਾ।
ਪ੍ਰੋਫੈਸ਼ਨਲ ਹੋਵੇ
ਹਾਂ,
ਵਿਆਹ ਤੇਰਾ, ਖਰਚਾ ਸਾਡਾ ਕਿਉਂ ਹੁੰਦਾ ਵਾ?
ਤੇ ਤੁਸੀਂ ਹੁਣ ਕੱਢੀ ਜਾਂਦੇ ਮੇਰੇ ਨਾਲ।
ਕਿਉਂ? ਬੰਦਾ ਜਦੋਂ ਜਿਵੇਂ ਵਿਆਹ ਹੁੰਦਾ ਸਿਆਣਾ ਹੋ ਜਾਂਦਾ ਨਾ, ਪਹਿਲੀ ਦੀ ਕੋਈ ਚੱਜ ਦੀ ਗੱਲ ਕੀਤੀ ਨੇ ਨਾ, ਵਿਆਹ ਦਾ ਤਾਂ ਚਾਅ ਹੈ ਇਹਨੂੰ ਨਾ।
ਸਿਆਣਾ ਹੋ ਜਾਂਦਾ ਤਾਂ
ਤੇਰੇ ਹਿਸਾਬ ਨਾਲ ਹੈ ਚਾਅ?
ਕਿਆ ਤਾਂ
ਟਾਈਮ
ਸੰਦੀਪ ਰਿਆ ਦੀ ਫਰੈਂਡਸ ਵੀ ਸੱਦਣੀ ਹੈ।
ਹਮ, ਮੈਂ ਨਹੀਂ ਕੁਛ ਵੀ ਸੱਦਣਾ।
ਤੂੰ ਨਹੀਂ ਸੱਦਣੀ, ਤੇਰੀ ਫਰੈਂਡਸ ਹੈ ਨਹੀਂ ਤੇਰੀਆਂ।
ਵਾਹ ਜੀ, ਤੇਰੀਆਂ ਨਹੀਂ ਰੀਸਾਂ ਤੇਰੀਆਂ ਚੋਬਰਾ। ਕਿਹੜਿਆ ਦੱਸ, ਘੋੜੀ ਦਾ ਕੰਮ ਹੀ ਖਤਮ ਕਰਤਾ ਈ ਹੈਂ। ਲੈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚ ਰੰਗ ਹੋ ਜਾਂਦਾ ਤੇ ਸਿਲੰਡਰ ਸੁਲੰਡਰ ਚੱਕ ਲੈ, ਇੱਥੇ ਵੀ ਰੰਗ ਹੋ ਜੇ।
ਹੋ ਜਾਊਗਾ, ਜਦੋਂ ਇੱਥੇ ਕਰਨ ਲੱਗਣਗੇ ਸਿਲੰਡਰ ਵੀ ਚੁੱਕ ਲਾਂਗੀ। ਤੈਨੂੰ ਨਹੀਂ ਕਹਿੰਦੀ ਚੁੱਕ ਕੇ ਰੱਖ।
ਤੇਰੇ ਵੀ ਮਾਪਿਓ ਕਹਿੰਦੇ ਤੂੰ ਵਿਗੜੀ ਲਾਤਾ। ਹਾਏ ਚਮਟੀ, ਤੇਰੇ ਵੱਜੇ ਕਦੇ? ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਬਹੁਤ ਚਲਾਕ ਔਰਤ ਆ। ਸਤਾਰਾਂ ਹਜ਼ਾਰ ਦੀ ਫ- ਉਹ ਲਿਆ ਕੇ ਵਾਸ਼ਿੰਗ ਮਸ਼ੀਨ, ਕਹਿੰਦੀ ਬਾਰਾਂ ਹਜ਼ਾਰ ਦੀ। ਚਲਾਕੀਆਂ। ਹਾਂਜੀ, ਸਤਿ ਸ੍ਰੀ ਅਕਾਲ। ਉਹ ਬਿੱਲ ਕਿਉਂ ਲਗਾਉਂਦੀ ਸੀ?
ਮੈਂ ਤਾਂ ਲਗਾਇਆ ਹੀ ਨਹੀਂ।
ਤੂੰ ਸੌਂਗਾ।
ਮੈਂ ਤਾਂ ਸਾਹਮਣੇ ਤੁਹਾਡੇ ਹੱਥ 'ਚ ਫੜਾਤਾ।
ਹਾਂ, ਕਹਿੰਦੀ ਡਿਸਕਾਊਂਟ ਲੈ। ਵਾਓ, ਲੁੱਟ ਪੈ ਗਈ ਉੱਥੇ ਤਾਂ। ਪਾਲੇ ਦੀ ਕੁੜੀ, ਏ ਪਾਲੇ ਦੀ ਕੁੜੀ, ਪਾਣੀ ਦਾ ਗਲਾਸ।
ਵਾਹ ਜੀ, ਤੇਰੀਆਂ ਨਹੀਂ ਰੀਸਾਂ ਤੇਰੀਆਂ ਚੋਬਰਾ। ਕਿਹੜਿਆ ਦੱਸ, ਘੋੜੀ ਦਾ ਕੰਮ ਹੀ ਖਤਮ ਕਰਤਾ ਈ ਹੈਂ। ਲੈ, ਐਵੇਂ ਘੋੜੀਆਂ ਖਿੱਚਦੇ ਫਿਰੋ। ਲੈ ਜੀ ਆ ਕੇ ਮੂੰਹ ਤੇ ਨਾ ਮਾਰ, ਕੰਮ ਕਰੋ।
ਕਿਉਂ? ਸਾਡਾ ਇੰਜੀਨੀਅਰ ਕੈਮਰੇ ਵਾਲਾ ਟੈਣ ਟੈਣ ਟੈਣ। ਚੱਕ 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 ਚੱਕ, ਉਹ ਚੱਕ। ਵੇਖੀ ਤੂੰ ਹੁਣ, ਵੇਖੀ ਤੂੰ ਟੈਕਨੋਲੋਜੀ ਵੇਖੀ, ਟੈਕਨੋਲੋਜੀ ਵਰਤੀ ਹੈ ਕੁੜੀ। ਕਿਉਂ ਇਹ
ਲੈ ਦੱਸ,
ਬਾਈ ਇਹ ਪੜ੍ਹੇ ਲਿਖੇ ਉਹ ਜੀ ਕੀ ਰਿਕੁਐਸਟ ਆ ਤੁਹਾਡੀ?
ਸਾਨੂੰ ਇਹ ਰਿਕੁਐਸਟ
ਤੇਰਾ ਮੂੰਹ ਕਾ ਵਿੰਗਾ ਆਉਂਦਾ ਵਾ ਸੈਲਫੀ ਚ?
ਤੇ ਕੋਈ ਨਹੀਂ, ਤੂੰ ਕਹ ਸਾਡੇ ਸਟੋਰ ਰੂਮ 'ਚ ਅਸੀਂ ਬਣਵਾਉਣੀਆਂ
ਹਾਂ, ਤੂੰ ਜਿਹੜਾ ਸਾਡਾ ਵੀ ਪੇਟੀਆਂ ਵਾਲਾ ਕਮਰਾ ਨਾ, ਉਹਦੇ ਵਿੱਚੋਂ
ਨਹੀਂ, ਕਿਸ ਬੰਦੇ ਦੀ ਰਿਕੁਆਇਰਮੈਂਟ ਮੰਗਦੇ?
ਲੱਕੜ ਵਾਲੇ ਦੀ, ਜਿਹੜਾ ਲੱਕੜ ਦਾ
ਲੱਕੜ ਵਾਲਾ ਕੋਈ
ਲੱਕੜ ਵਾਲਾ ਬੰਦਾ
ਕੰਮ ਕਰਦਾ,
ਮਿਸਤਰੀ ਹੋਵੇ
ਵਧੀਆ
ਫਰਨੀਚਰ ਵਾਲਾ,
ਚੰਗਾ, ਅਲਮਾਰੀਆਂ ਬਣਾਉਣੀਆਂ।
ਮਿਸਤਰੀ ਹੋਵੇ ਚੰਗਾ।
ਪ੍ਰੋਫੈਸ਼ਨਲ ਹੋਵੇ।
ਅਮਨ ਦਾ ਵਿਆਹ ਤੇ ਖਰਚਾ ਹੋ ਰਿਹਾ ਸਾਡਾ।
ਹਾਂ,
ਵਿਆਹ ਤੇਰਾ, ਖਰਚਾ ਸਾਡਾ ਕਿਉਂ ਹੁੰਦਾ ਵਾ?
ਤੇ ਤੁਸੀਂ ਤਾਂ ਆਪਦੇ ਅਲਮਾਰੀ ਅਲਮੂਰੀ ਬਣਵਾਉਣ ਲੱਗੇ। ਮੈਂ ਕਹਿੰਦੇ ਨੇ ਜਵਾਕ ਦਾ ਪੱਜ ਤੇ ਫਿਰ, ਅਹ, ਸਿਆਣੇ ਦਾ ਰੱਜ, ਉਹ ਗੱਲ ਤੁਹਾਡੀ ਬੜੀ, ਤੁਸੀਂ ਤਾਂ ਆਪਦਾ ਕੋੜ ਕੱਢੀ ਜਾਂਦੇ ਮੇਰੇ ਨਾਲ।
ਕਿਉਂ? ਬੰਦਾ ਜਦੋਂ ਜਿਵੇਂ ਵਿਆਹ ਹੁੰਦਾ ਸਿਆਣਾ ਹੋ ਜਾਂਦਾ ਨਾ, ਪਹਿਲੀ ਦੀ ਕੋਈ ਚੱਜ ਦੀ ਗੱਲ ਕੀਤੀ ਨੇ ਨਾ, ਵਿਆਹ ਦਾ ਤਾਂ ਚਾਅ ਹੈ ਇਹਨੂੰ ਨਾ।
ਸਿਆਣਾ ਹੋ ਜਾਂਦਾ ਤਾਂ
ਤੇਰੇ ਹਿਸਾਬ ਨਾਲ ਹੈ ਚਾ?
ਚਾਅ ਤਾਂ ਹੁੰਦਾ ਹੀ ਸਾਰਿਆਂ ਨੂੰ ਆਪਦਾ ਆਪਦਾ ਵਿਆਹ ਦਾ ਚਾਅ ਹੁੰਦਾ ਹੀ
ਤੈਨੂੰ ਤਾਂ ਹੈ ਨੀ, ਤੇ ਗੁਰਦੀਪ ਹੋਣਾ ਦੇ ਵਿਆਹ ਕਰਤੇ ਪੰਜਾਹ ਪੰਜਾਹ ਸੌ ਸੌ ਬੰਦਾ ਸੱਦ ਕੇ।
ਉਹ ਟਾਈਮ ਸੀ ਭਾਈ, ਹਨਾ? ਹੁਣ
ਹੁਣ ਸੰਦੀਪ ਨੇ ਆਦੀ ਫਰੈਂਡਸ ਵੀ ਸੱਦਣੀ ਹੈ।
ਤੇ ਹੁਣ ਟਾਈਮ
ਹਮ, ਮੈਂ ਨੀ ਕੁਛ ਵੀ ਸੱਦਣਾ।
ਤੂੰ ਨਹੀਂ ਸੱਦਣੀਆਂ, ਤੇਰੇ ਫਰੈਂਡਸ ਹੈ ਹੀ ਨਹੀਂ, ਤੇਰੀਆਂ ਫਰੈਂਡਸ ਤਾਂ ਨਾ ਸਾਰੀਆਂ। ਐ ਤੇ ਕੋਈ ਵੀ ਹੋਇਆ ਸਾਨੂੰ ਜਰੂਰ ਮੈਸੇਜ ਕਰਿਓ।
ਹਾਂ, ਲੱਕੜ ਦਾ ਬਦਲੂ।
ਤੇ ਭਾਈ ਵਧੀਆ ਬੰਦਾ ਹੋਵੇ, ਘੈਂਟ ਬੰਦਾ, ਸਾਡੇ ਮੋਗੇ ਏਰੀਏ ਦਾ ਖਾਸ ਤੌਰ ਤੇ ਹੋਵੇ, ਕਿਉਂਕਿ ਵੀਹ ਪੱਚੀ ਦਿਨ ਦਾ ਕੰਮ ਆ ਤੇ ਵਧੀਆ ਕਰਕੇ ਜਾਵੇ।
ਹੂੰ। ਹੂੰ।
Thank you.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।